ਦਾਦੇ ਪੋਤੇ ਦੇ ਪਿਆਰ ਦੀ ਵੱਖਰੀ ਕਹਾਣੀ। ਇੱਕ ਦਿਨ ਪਹਿਲਾਂ ਦਾਦੇ ਦੀ ਮੌਤ ਹੁੰਦੀ ਹੈ ਤੇ ਪੋਤਾ ਇਹ ਗੱਲ ਕਹਿੰਦਾ ਹੁੰਦਾ ਹੈ ਕਿ ਜਿੱਦਣ ਦਾਦੇ ਦੀ ਮੌਤ ਹੋ ਗਈ, ਮੈਂ ਵੀ ਦਾਦੇ ਦੇ ਨਾਲ ਹੀ ਮੁੱਕ ਜਾਣਾ। ਤੇ ਫਿਰ ਉਸ ਤੋਂ ਅਗਲੇ ਦਿਨ ਹੀ ਪੋਤੇ ਦੀ ਮੌਤ ਹੋ ਜਾਂਦੀ ਹੈ। ਤਾਂ ਫਿਰ ਉਸ ਤੋਂ ਬਾਅਦ ਇਹਨਾਂ ਦੋਨਾਂ ਦੇ ਵਿਯੋਗ 'ਚ ਚਾਚੇ ਦੀ ਮੌਤ ਹੋ ਜਾਂਦੀ ਹੈ। ਜਾਣੀ ਇੱਕ ਘਰ ਦੇ ਵਿੱਚ ਇੱਕ ਹਫ਼ਤੇ 'ਚ ਤਿੰਨ ਮੌਤਾਂ ਹੁੰਦੀਆਂ ਨੇ।
ਨਹੀਂ ਰੱਬਾ, ਫਿਰ ਤੂੰ ਹੀ ਦੱਸ ਜਾ, ਮੈਂ ਹੀ ਕਰੀ ਜਾਂਦੀ ਆ ਬਾਈ, ਤੂੰ ਹੀ ਦੱਸ ਜਾ ਫਿਰ ਰੱਬਾ, ਅਸੀਂ ਕੀ ਬੁਰਾ ਕਰਿਆ ਤੀ ਵੀ ਮੈਨੂੰ ਐਂ ਦੱਸ ਜਾ ਰੱਬਾ ਵੀ ਇਹ ਕੀ ਗੱਲ ਤੀ, ਕੀ ਪਾਣਾ ਤੀ, ਕੀ ਸਾਤੋਂ ਵੈਰ ਲੈ ਲਿਆ, ਜਾਂ ਫਿਰ ਮੇਰੀ ਉਹਨਾਂ ਨਾਲ ਗੱਲ ਕਰਾ ਦੇ ਬਾਈ। ਕਦੇ ਹਾੜੇ ਵੀ ਕੱਢਦੀ ਆ ਰੱਬ ਦੇ, ਕਦੇ ਮੈਂ ਕਹੂੰ ਫਿਰ ਮੈਨੂੰ ਉਹਨਾਂ ਨੂੰ ਦਿਖਾ ਦੇ, ਮੈਨੂੰ ਉਹੀ ਗੱਲ ਦੱਸ ਜਾਣਾ, ਮੈਂ ਕਿੱਧਰ ਜਾਵਾਂ, ਕੀ ਕਰਾਂ। ਰਾਤ ਨੂੰ ਮੈਂ ਪੈਂਦੀ ਆ, ਮੈਂ ਰੋਏ ਬਿਨਾਂ ਨਹੀਂ ਪੈਂਦੀ, ਮੈਥੋਂ ਕੋਈ ਨਹੀਂ ਦੇਖਿਆ ਜਾਂਦਾ। ਹੁਣ ਬਾਈ ਸਾਡੀ ਕੋਈ ਜੂਨ ਨਹੀਂ ਉਦੋਂ ਦੀ, ਕੋਈ ਜੂਨ ਨਹੀਂ।
ਦੇਖੋ, ਦਾਦਾ ਤੇ ਪੋਤਾ ਦੋਨਾਂ, ਵੀਰਾ ਤੇ ਦਾਦਾ ਦੋਨੇ ਇੱਕੋ ਥਾਲੀ ਦੇ ਵਿੱਚ ਰੋਟੀ ਖਾਂਦੇ ਸੀ।
ਅੱਛਾ।
ਇੰਨਾ ਜ਼ਿਆਦਾ ਪਿਆਰ ਸੀ ਦੋਨਾਂ ਦਾ ਆਪਸ 'ਚ। ਤੇ ਇੱਕ ਦਿਨ ਵੀ ਅਸੀਂ ਕਹਿ ਦਿੰਦੇ ਵੀ ਚੱਲ ਕੋਈ ਗੱਲ ਨਹੀਂ ਵੀਰੇ, ਮੈਂ ਮੇਰੇ ਸਹੁਰਿਆਂ ਤੋਂ ਵੀ ਆਉਂਦੀ, ਮੈਂ ਕਹਿੰਦੀ ਵੀਰੇ ਤੂੰ ਐਦਾਂ ਕਰ ਵੀ ਤੂੰ ਅੱਜ ਤਾਂ ਮੈਂ ਆਈ ਆ, ਮੇਰੇ ਕੋਲੇ ਸੌਂ ਜਾ। ਨਹੀਂ, ਮੈਂ ਤੇ ਬਾਪੂ ਕੋਲੇ ਖੇਤ ਹੀ ਸੌਣਾ। ਇੱਕ ਦਿਨ ਵੀ ਨਹੀਂ ਉਹ ਅਲੱਗ ਰਹਿੰਦੇ ਸੀ ਇੱਕ ਦੂਜੇ ਤੋਂ। ਕਿਤੇ ਰਿਸ਼ਤੇਦਾਰੀ 'ਚ ਵੀ ਨਹੀਂ ਜਾਂਦਾ ਸੀ ਵੀ ਮੇਰਾ ਮੇਰੇ ਦਾਦਾ ਤੋਂ ਬਿਨਾਂ ਨਹੀਂ ਸਰਦਾ, ਨਹੀਂ ਮੈਂ ਮੇਰੇ ਦਾਦਾ ਦੇ ਨਾਲ ਹੀ ਰਹਿਣਾ।
ਬਾਈ ਬੇਬੇ ਬੇਬੇ ਕਰਦੇ ਦਾ ਮੂੰਹ ਸੁੱਕਦਾ ਤੀ, ਮੈਨੂੰ ਉਦੋਂ ਜ਼ਿਆਦਾ ਪਿਆਰਾ ਤੀ। ਮੈਨੂੰ ਐਂ ਲੱਗਦਾ ਹੈ ਵੀ ਇੰਨੀ ਮੈਨੂੰ ਕੋਈ ਜੱਗ ਤੇ ਚੀਜ਼ ਪਿਆਰੀ ਨਹੀਂ ਤੀ ਜਿੰਨਾ ਮੈਨੂੰ ਗੁੱਗੂ ਨਾਲ ਪਿਆਰ, ਇੰਨੀ ਕੋਈ ਪਿਆਰੀ ਹੀ ਨਹੀਂ ਚੀਜ਼।
ਜਿੰਨਾ ਪੋਤਾ ਪਿਆਰਾ।
ਆਥਣੇ ਪੈਣ ਜਾਂਦਾ, ਉਹਦੇ ਕਨਾ ਉੱਥੇ ਤੇਲ ਦੀ ਬੋਤਲ ਰੱਖਦਾ, ਉਹਦੀਆਂ ਲੱਤਾਂ ਤੇ ਰਾਤ ਨੂੰ ਮਾਲਸ਼ਾਂ ਕਰਦਾ ਬਾਈ। ਪਤਾ ਨਹੀਂ ਕਿਉਂ ਬਾਜ਼ਾਰ ਵਾਲੇ ਵੀ ਐਂ ਮੰਨਦੇ ਨੇ ਉਹਦਾ ਸਰਬੰਧ ਕੀ ਤੀ ਦਾਦੇ ਨਾਲ, ਕੋਈ ਤਾਰਾਂ ਜੁੜੀਆਂ ਹੋਈਆਂ ਤੀਆਂ, ਜਿਹੜੇ ਆਏ ਗਏ ਨੇ ਤਾਂ ਪਹਿਲੇ ਜਨਮ ਦੀਆਂ।
ਜਿੱਦਾਂ
ਹਾਂ, ਇਹ ਹੋ ਸਕਦਾ।
ਪਹਿਲੇ ਜਨਮ ਦੀਆਂ ਕੋਈ ਇਹਨਾਂ ਦੀਆਂ ਦਾਦੇ ਪੋਤੇ ਦੀਆਂ ਕੋਈ ਤਾਰਾਂ ਜੁੜੀਆਂ ਹੋਈਆਂ ਤੀਆਂ।
ਬੇਬੇ ਜੀ, ਇਹ ਕੀ ਫਿਰ ਗੱਲ ਹੁੰਦੀ ਆ? ਇਹ ਕਿਹੜੀ ਮਾੜੀ ਘੜੀ ਆਉਂਦੀ ਆ ਤੁਹਾਡੇ ਪਰਿਵਾਰ ਉਹ ਗੱਲ ਦੱਸਿਓ ਬਾਪੂ ਜੀ ਬਿਮਾਰ ਹੋਣ ਵਾਲੀ।
ਸਾਡੇ ਤੇ ਪਤਾ ਨਹੀਂ ਕੀ ਆਈ। ਉਹਦਾ ਤਾਂ ਬਾਈ ਬਸ ਉਹੀ ਆਹ ਬਲੱਡ ਬਲੁੱਡ ਜਿਹਾ ਵਧਣ ਲੱਗ ਗਿਆ। ਕਹਿੰਦਾ ਭੂਆ ਕਿ ਹਾਂ, ਅਖੇ ਵੀ ਬਾਪੂ ਨੂੰ ਤਾਂ ਰਿਪੋਰਟਾਂ 'ਚ ਡੇਂਗੂ ਬੁਖਾਰ ਆ ਗਿਆ। ਉਹ ਕਹਿੰਦੀ ਕੋਈ ਨਾ, ਸਾਰਿਆਂ ਨੂੰ ਹੋਇਆ ਪਿਆ ਹੈ। ਉਹਨੂੰ ਸੋਚ ਜੀ ਲੱਗੀ ਵੀ ਮੇਰੇ ਬਾਪੂ ਨੂੰ ਕੁਛ ਹੋ ਨਾ ਜਾਵੇ।
ਅੱਛਾ।
ਛੈਲੂ ਕੇ ਨਹੀਂ ਦਾਖਲ ਕਰਾਇਆ, ਸੰਗਰੂਰ ਕਰਾਤਾ। ਦੋ ਦਿਨ ਜਾਂਦਾ ਵੀ ਰਿਹਾ, ਕੋਲੇ ਵੀ ਰਹਿੰਦਾ ਰਿਹਾ। ਰੱਬ ਦੀ ਕੁਦਰਤ ਉਹਨੂੰ ਇੱਕ ਦਿਨ ਤਾਪ ਚੜ੍ਹ ਗਿਆ, ਦੋ ਦਿਨਾਂ ਬਾਅਦ ਹੀ।
ਬਾਪੂ ਨੂੰ?
ਗੱਗੂ ਨੂੰ।
ਅੱਛਾ।
ਹਾਂ, ਉਹ ਤਾਂ ਦਾਖਲ ਕਰਾਤਾ। ਉਹਨੂੰ ਜਦੋਂ ਬੁਖਾਰ ਹੋਇਆ, ਰਾਤ ਨੂੰ ਬੁਖਾਰ ਹੋ ਗਿਆ ਕਹਿੰਦਾ ਮੈਨੂੰ। ਮੈਂ ਕਿਹਾ, "ਐ ਪੁੱਤ, ਤੈਨੂੰ ਵੀ ਬੁਖਾਰ ਹੋ ਗਿਆ?" ਕਹਿੰਦਾ, "ਹਾਂ।" ਮੈਂ ਕਿਹਾ, "ਮੈਂ ਤੈਨੂੰ ਕਿਹਾ ਸੀ ਵੀ ਤੂੰ ਘਰੇ ਰੱਖ, ਤੇਰੇ ਬਾਪੂ ਨੂੰ ਕਿਉਂ ਲੈ ਕੇ ਗਿਆ? ਤੇ ਇੱਥੋਂ ਇੰਨੀ ਤੂੰ ਕੰਮ 'ਚ ਭੱਜ ਦੌੜ ਪੁੱਤ, ਤੈਨੂੰ ਵੀ ਬੁਖਾਰ ਹੋ ਗਿਆ।" ਲੈ ਫਿਰ ਮੈਂ ਕਿਹਾ, "ਮੇਰੀ ਗੱਲ ਸੁਣ ਲੈ, ਤੂੰ ਹੁਣ ਉੱਥੇ ਨਾ ਜਾਈਂ, ਤੇਰੇ ਬਾਪੂ ਕੋਲ ਬਹੁਤ ਨੇ ਬੰਦੇ, ਹੈਂ, ਤੂੰ ਮੇਰਾ ਪੁੱਤ ਬਣ ਕੇ ਘਰੇ ਰਹੀਂ।"
ਤੇ ਮੈਂ ਤਾਂ ਇੰਨੀ ਗੱਲ ਕਹਿ ਕੇ ਤੇ ਇੱਧਰ ਨੂੰ ਬਾਗੀ।
ਮੈਂ ਕਿਹਾ ਪੁੱਤ ਤੂੰ ਨਾ ਜਾ, ਵੀ ਤੈਨੂੰ ਬੁਖਾਰ ਹੈ, ਤੂੰ ਜਾ ਨਾ। ਕਹਿੰਦਾ ਨਹੀਂ ਮੰਮੀ ਮੈਂ ਆ ਜਾਊਂਗਾ, ਕਹਿੰਦਾ ਮੈਂ ਠੀਕ ਹਾਂ, ਹੱਥ ਧਰ ਕੇ ਤੇਰੀ ਸਹੁੰ ਮੈਂ ਆ ਜਾਊਂ ਜੇ ਮੈਂ ਬਾਤ ਪਏਗੀ। ਮੁੰਡਣਾ ਕਿਹੜਾ ਤੀ?
ਉਹਨੂੰ ਵੀ ਡੇਂਗੂ ਬੁਖਾਰ ਆ ਗਿਆ।
ਅੱਛਾ।
ਗੱਗੂ ਗੱਗੂ ਕਰਨੋਂ ਨਹੀਂ ਹਟਿਆ ਉਹਦਾ ਬਾਪੂ। ਗੱਗੂ ਕਿੱਥੇ ਹੈ? ਗੱਗੂ ਆਇਆ ਨਹੀਂ, ਗੱਗੂ ਆਇਆ ਨਹੀਂ। ਉਹ ਕਹਿੰਦੀ ਆ ਜਾਊਗਾ ਗੱਗੂ, ਕੋਈ ਇੰਨੀ ਗੱਲ ਕਹਾਣੀ ਨਹੀਂ ਸੀ। ਗੱਗੂ ਵਾਗਾ ਰੋਟੀ ਲੈ ਕੇ, ਕਹਿੰਦੀ ਲੈ ਬਾਪੂ ਤੜਕੇ ਦਾ ਤੂੰ ਗੱਗੂ ਗੱਗੂ ਕਰੀ ਜਾਂਦਾ ਸੀ, ਉਹ ਆ ਗਿਆ ਤੇਰਾ ਗੱਗੂ। ਕਹਿੰਦੀ ਜਦੋਂ ਇਹ ਰੋਟੀ ਲੈ ਕੇ ਵਗ ਗਈ, ਇਹ ਧਰ ਕੇ ਝੋਲਾ ਕਹਿੰਦਾ ਹਾਂ ਬਾਪੂ ਕੀ ਗੱਲ, ਠੀਕ ਹੈ ਤੂੰ? ਬਸ ਕਹਿੰਦੀ ਕੁਛ ਨਹੀਂ ਬੋਲਿਆ, ਐਂ ਜੇ ਕਰਕੇ। ਉਹਨਾਂ ਨੇ ਤਾਂ ਗੱਗੂ ਦਾ ਕਹਿੰਦੇ ਬਲੱਡ ਜ਼ਿਆਦਾ ਘੱਟ ਰਿਹਾ, ਉਹਨਾਂ ਨੇ ਤਾਂ ਲਾ ਕੇ ਬੋਤਲ ਇਹਦੇ ਗੱਗੂ ਦੇ ਬਾਪੂ ਦੇ ਆਪਦੇ ਦੇ ਬਰਾਬਰ ਹੀ ਪਾਤਾ, ਉੱਥੇ ਹੀ ਪਾਤਾ ਬਾਈ। ਉਹ ਤਾਂ 8 ਕੁ ਵਜੇ ਨੂੰ ਇਹਦਾ ਬਾਪੂ ਤਾਂ ਪੂਰਾ ਹੋ ਗਿਆ।
ਵੀਰੇ ਨੂੰ ਦੱਸਿਆ?
ਵੀਰਾ ਕੋਲ ਹੀ ਪਿਆ, ਉਹਨੂੰ ਆਪਦੀ ਜਾਣੇ ਲੁਕੋਆਂ ਰੱਖੀਆਂ ਨਾਲ ਦਿਆਂ ਨੇ, ਪਤਾ ਵੀ ਬੁੜੇ ਨਾਲ ਪਿਆਰ ਜ਼ਿਆਦੇ ਹੈ।
ਉਹਨਾਂ ਨੇ ਪਾਸਾ ਕਰਤਾ ਬਾਪੂ ਦਾ, ਡੈਥ ਹੋ ਗਈ।
ਜਦੋਂ ਪਾਸਾ ਕਿਤੇ ਥੱਲਿਆ ਬਾਈ, ਉਹ ਪਾਸਾ ਕਰਤਾ, ਗੱਗੂ ਦੇ ਵੀ ਬੋਤਲ ਲੱਗੀ ਹੋਈ ਸੀ। ਬੋਤਲ ਕਨੀ ਚਾਹ ਕੇ ਕਹਿੰਦਾ ਕਿ ਵੀ ਆ ਬਾਪੂ ਦੀ ਬੋਤਲ ਕਿਵੇਂ ਨਹੀਂ ਚੱਲਦੀ ਨਹੀਂ ਬੋਤਲ। ਉਹ ਨਾਲ ਦੇ ਕਹਿੰਦੇ ਵੀ ਸੁੱਤਾ ਪਿਆ ਬਾਪੂ, ਉਹ ਜਾਣ ਕੇ ਹੀ ਬੰਦ ਕਰ ਗਏ ਵੀ ਜਦੋਂ ਉੱਠ ਖੜੂ ਲਾ ਦਾਂਗੇ ਆਪਾਂ ਬੋਤਲ।
ਦੱਸਿਆ ਨਹੀਂ ਉਹਨੂੰ?
ਹਾਂ, ਦੱਸਿਆ ਨਹੀਂ। ਜਦੋਂ ਫਿਰ ਕਹਿੰਦਾ ਜਾਣ ਗਿਆ, ਉਹ ਜਾਣ ਗਿਆ ਬਾਈ ਗੱਲ, ਫਿਰ ਜਾਣ ਗਿਆ ਵੀ ਮੇਰਾ ਬਾਪੂ ਹੈ ਨਹੀਂ।
ਉਹ ਸਿਆਣਾ ਤੇ ਜਾਣ ਗਿਆ, ਸਮਝ ਗਿਆ।
ਜਦੋਂ ਆਏ ਮੂੰਹ ਤੇ ਸਮਝ ਬਾਪੂ ਦੇ ਤਾਂ ਉਹਨਾਂ ਨੇ ਉੱਤੇ ਪੱਲਾ ਜਿਹਾ ਦੇਤਾ ਉਹ, ਕੋਈ ਪੱਗ ਦਾ ਲੜ ਜਿਹਾ ਦੇਤਾ ਉਹ। ਕਹਿੰਦਾ ਇਹ ਮੇਰਾ ਬਾਪੂ ਸੁੱਤਾ ਨਹੀਂ। ਉਹਨਾਂ ਨੂੰ ਕਹਿੰਦਾ ਆਹ ਉੱਤੇ ਕੱਪੜਾ ਜਿਹਾ ਕਿਵੇਂ ਆਹ ਦੇ ਮੂੰਹ ਤੇ ਕਿਵੇਂ ਦਿੱਤਾ ਪਿਆ? ਕਹਿੰਦੇ ਸੁੱਤਾ ਜਿਹਾ ਪਿਆ ਤੀ। ਕਹਿੰਦੇ ਸੁੱਤਾ, ਕਹਿੰਦਾ ਸੁੱਤਾ ਨਹੀਂ, ਕਹਿੰਦਾ ਸੁੱਤਾ ਨਹੀਂ ਬਾਪੂ, ਬਾਪੂ ਤਾਂ ਮੈਨੂੰ ਲੱਗਦਾ ਕੁਛ ਹੋ ਗਿਆ। ਕਹਿੰਦੀ ਤੇ ਸਾਨੂੰ ਤੜਕੇ ਨੂੰ ਫੋਨ ਆਉਂਦਾ 6 ਵਜੇ, 8 ਵਜੇ ਹੋ ਗਿਆ ਰਾਤ ਦੇ, ਗਏ ਤੋਂ ਹੋ ਗਿਆ।
ਪੂਰਾ ਕਦੋਂ ਬਾਪੂ? 8 ਵਜੇ ਹੁੰਦਾ?
ਜਦੋਂ ਬਾਈ ਸਾਨੂੰ ਤੜਕੇ ਨੂੰ 6 ਵਜੇ ਫੋਨ ਆ ਗਿਆ ਨਾ, ਕਹਿੰਦੇ ਵੀ ਬਾਪੂ ਤਾਂ ਕਹਿੰਦੇ ਵੀ ਰਾਤ ਚੜਾਈ ਕਰ ਗਿਆ। ਅਸੀਂ ਕਿਹਾ ਗੱਗੂ? ਕਹਿੰਦੇ ਗੱਗੂ ਠੀਕ ਹੈ। ਜਦੋਂ ਭਾਈ ਅਜੀ ਅਸੀਂ ਗੱਲਾਂ ਬਾਤਾਂ ਕਰਦੇ ਹਾਂ, ਉਹਨੂੰ ਤਾਂ ਲੈ ਕੇ ਉਹਨਾਂ ਦੀ ਗੱਡੀ ਜੀ ਲੈ ਕੇ ਵੀ ਆ ਗਈ ਬਾਪੂ ਨੂੰ ਤਾਂ ਇਹਦੇ ਨੂੰ।
ਬਾਪੂ ਨੂੰ।
ਮੈਂ ਕਿਹਾ ਬੂਆ ਤਾਂ ਆ ਗਿਆ। ਮੈਂ ਕਿਹਾ ਬੂ ਮੈਂ ਮਰ ਜਾ, ਗੱਗੂ ਤਾਂ ਕਿਤੇ ਦੀਂਦਾ ਨਹੀਂ ਆਪਣਾ, ਗੱਗੂ ਕਿਉਂ ਨਹੀਂ ਨਾਲ ਆਇਆ? ਤੇ ਇਹ ਵੀ ਕਹੇ ਵੀ ਗੱਗੂ ਕਿਉਂ ਨਹੀਂ ਆਇਆ ਨਾਲ? ਕਹਿੰਦਾ ਉਹ ਤਾਂ ਤਾਂ ਨਹੀਂ ਲੈਂਦਾ ਕਿ ਜ਼ਿਆਦੇ ਇਹ ਤੋਂ ਬਾਪੂ ਦੀ ਫੇਰ ਨਹੀਂ ਝੱਲੀ ਜਾਣੀ ਗੱਲ, ਜਦੋਂ ਸੰਸਕਾਰ ਕਰਨਗੇ ਜਾਂ ਨਮਾਜ਼ ਆਏ ਤਾਂ ਝੱਲੀ ਨਹੀਂ ਜਾਣੀ ਗੱਲ, ਅੱਜ ਤਾਂ ਤਾਂ ਨਹੀਂ ਲੈ ਕੇ ਆਈ।
ਹਾਏ ਹਾਏ। ਅੱਛਾ।
ਕਹਿੰਦੇ ਅੱਜ ਤਾਂ ਗੱਲ ਵੀ ਮੈਨੂੰ ਤਾਂ ਪਤਾ ਹੀ ਨਾ ਲੱਗੇ, ਮੇਰੀ ਤਾਂ ਸੁਰਤ ਮੁੰਡੇ 'ਚ ਬੁੜੇ 'ਚ ਨਹੀਂ, ਮੈਂ ਐਵੇਂ ਝੂਠ ਮਾਰਾਂ।
ਚਲੋ ਬੁੜੇ ਦਾ ਬਾਈ ਰਿਸ਼ਤੇਦਾਰ ਆ ਕੇ ਸੰਸਕਾਰ ਕਰਤਾ।
ਅੱਛਾ ਬੇਬੇ ਜੀ, 15 ਨੂੰ ਬਾਪੂ ਦਾ ਸੰਸਕਾਰ ਹੁੰਦਾ।
ਹਾਂ ਬਾਈ।
ਤੇ ਤੁਸੀਂ ਦੱਸਦੇ ਹੋ 16 ਨੂੰ ਤੁਹਾਡਾ ਪੋਤਾ ਮੁੱਕ ਜਾਂਦਾ।
ਬਾਈ ਉੱਥੇ ਜਦੋਂ ਅਸੀਂ ਸੰਸਕਾਰ ਕਰਨ ਗਏ, ਉੱਥੇ ਤੂੰ ਤੂੰ ਮੈਂ ਮੈਂ, ਲੋਕ ਦੱਸਦੇ ਹੋਣਗੇ, ਸਾਨੂੰ ਕੋਈ ਪਤਾ ਨਾ ਇਹ ਗੱਲ ਦਾ। ਕਹਿਣ ਨਾ ਇਹਨਾਂ ਦਾ ਗੱਗੂ ਵੀ ਜ਼ਿਆਦਾ ਢਿੱਲਾ ਹੈ।
15 ਨੂੰ ਬਾਪੂ ਦਾ ਸੰਸਕਾਰ ਹੁੰਦਾ, 16 ਨੂੰ ਤੁਹਾਡੇ ਵੀਰੇ ਦਾ ਸੰਸਕਾਰ ਹੁੰਦਾ ਤੇ ਇੱਕੋ ਦਿਨ ਹੀ ਦੋਨਾਂ ਦੇ ਫੁੱਲ ਚੁਗੇ ਜਾਂਦੇ ਆ।
ਹਾਂਜੀ ਵੀਰੇ, ਬਾਪੂ ਦੇ ਸੰਸਕਾਰ ਵਾਲੇ ਦਿਨ ਸ਼ਾਮ ਨੂੰ ਅਸੀਂ ਗੱਗੂ ਨੂੰ, ਮੇਰੇ ਭਰਾ ਨੂੰ ਉਸ ਹਸਪੀਟਲ 'ਚ ਮਿਲਣ ਗਿਆ ਤੇ ਮੈਂ ਗਈ ਆ, ਮੰਮੀ ਗਏ ਆ ਤੇ ਇੱਕ ਦੋ ਜਾਣੇ ਸਾਡੇ ਨਾਲ ਹੋਰ ਗਿਆ। ਮੈਂ ਬਾਰ-ਬਾਰ ਮੇਰੇ ਭਰਾ ਨੂੰ ਪੁੱਛਿਆ, ਮੈਂ ਕਿਹਾ ਵੀ ਗੱਗੂ ਤੂੰ ਠੀਕ ਹੈ, ਗੱਗੂ ਤੂੰ ਠੀਕ ਹੈ? ਉਹ ਮਤਲਬ ਨਹੀਂ ਬੋਲਦਾ ਸੀ। ਤੁਸੀਂ ਚੱਲ ਜਾਓ ਬਸ, ਕਿ ਤੁਸੀਂ ਚਲੇ ਜਾਓ, ਘਰੇ ਚਲੇ ਜਾਓ ਬਈ, ਤੁਸੀਂ ਭੈਣੇ ਘਰੇ ਚਲੇ ਜਾਓ।
ਉਸ ਵਕਤ ਉਹਨੂੰ ਪਤਾ ਸੀ ਵੀ ਬਾਪੂ ਮੁੱਕ ਗਿਆ, ਜਿਹਦੇ ਨਾਲ ਇੰਨਾ ਪਿਆਰ ਸੀ?
ਉਹਨੂੰ ਪਤਾ, ਹਾਂ ਵੀਰੇ, ਉਹਨੂੰ ਉਹ ਤਾਂ ਪਤਾ ਸੀ ਵੀ ਬਾਪੂ ਮੁੱਕ ਗਿਆ, ਪਰ ਉਹ ਕੋਈ ਗੱਲ ਸਾਡੇ ਕਿਸੇ ਨਾਲ ਵੀ ਉਹ ਗੱਲ ਨਹੀਂ ਸੀ ਕਰਦਾ। ਮੰਮੀ ਨੇ ਉਹਨੂੰ ਬੜਾ ਬੁਲਾਇਆ ਵੀ ਪੁੱਤ ਤੂੰ ਠੀਕ ਹੈ? ਮੰਮੀ ਤੂੰ ਸਾਈਡ ਤੇ ਹੋ ਜਾ। ਮੈਂ ਨਾ ਬਾਰ-ਬਾਰ ਉਹਦੇ ਉੱਪਰ ਐਵੇਂ ਮੈਂ ਜਿਵੇਂ ਆਪਾਂ ਕੋਈ ਪਿਆ ਹੁੰਦਾ ਤੇ ਆਪਾਂ ਉਹਨੂੰ ਪੁੱਛਦੇ ਹਾਂ ਬਾਰ-ਬਾਰ, ਵੀਰੇ ਤੂੰ ਠੀਕ ਹੈ, ਵੀਰੇ ਤੂੰ ਠੀਕ ਹੈ? ਕਹਿੰਦਾ ਨਹੀਂ ਮੈਂ ਠੀਕ, ਬਸ ਬੋਲੇ ਹੀ ਨਹੀਂ, ਤੂੰ ਪਰਾਂ ਹੋ ਜਾ, ਪਰਾਂ ਹੋ ਜਾ। ਮੈਂ ਕਿਹਾ ਵੀ ਜਿੰਨਾ ਟਾਈਮ ਤੂੰ ਕਹਿੰਦਾ ਨਹੀਂ ਮੈਂ ਤਾਂ ਨਹੀਂ ਜਾਂਦੀ ਹੈਗੀ, ਤੂੰ ਦੱਸ ਵੀ ਤੂੰ ਠੀਕ ਹੈ।
ਹੂੰ।
ਵੀਰੇ ਮੈਨੂੰ ਨਾ ਉਹਦੇ ਉਹ ਜਿਹੜੇ ਉਹਨੇ ਮੇਰੇ ਨਾਲ ਸਿਰਫ ਲਾਸਟ ਉਹਨੇ ਉਹੀ ਜਿਹੜੇ ਉਹਨੇ ਸ਼ਬਦ ਕਹੇ ਸੀ ਨਾ, ਮੇਰੇ ਕੰਨਾਂ 'ਚ ਅੱਜ ਤੱਕ ਵੀ ਉਹੀ ਗੂੰਜਦੇ ਆ। ਉਹਨੇ ਮੈਨੂੰ ਕਿਹਾ ਜਮਾ ਓਕੇ ਆ ਭੈਣੇ, ਤੂੰ ਵਗ ਜਾ ਬਸ। ਬਸ ਲਾਸਟ ਉਹਨੇ ਮੇਰੇ ਨਾਲ ਸਿਰਫ ਆਹੀ ਗੱਲ ਕੀਤੀ ਹੈ, ਜਮਾ ਓਕੇ ਆ ਭੈਣ। ਤੇ 15 ਨੂੰ ਬਾਪੂ ਦਾ ਸੰਸਕਾਰ ਹੁੰਦੀ ਆ ਤੇ 15 ਨੂੰ ਸ਼ਾਮ ਨੂੰ ਅਸੀਂ ਹਸਪੀਟਲ 'ਚ ਭਰਾ ਨੂੰ ਮਿਲਣ ਜਾਂਦੇ ਆ ਤੇ 16 ਨੂੰ ਭਰਾ ਦੀ ਡੈਥ ਹੋ ਜਾਂਦੀ ਆ।
ਅੱਛਾ ਬੇਬੇ ਜੀ, 15 ਨੂੰ ਬਾਪੂ ਦਾ ਸੰਸਕਾਰ ਹੁੰਦਾ ਤੇ ਤੁਸੀਂ ਦੱਸਦੇ ਹੋ 16 ਨੂੰ ਤੁਹਾਡਾ ਪੋਤਾ ਮੁੱਕ ਜਾਂਦਾ।
ਹਾਂ ਬਾਈ। ਬਾਈ ਉੱਥੇ ਜਦੋਂ ਅਸੀਂ ਸੰਸਕਾਰ ਕਰਨ ਗਏ, ਉੱਥੇ ਤੂੰ ਤੂੰ ਮੈਂ ਮੈਂ, ਲੋਕ ਦੱਸਦੇ ਹੋਣਗੇ, ਸਾਨੂੰ ਕੋਈ ਪਤਾ ਨਾ ਇਹ ਗੱਲ ਦਾ। ਕਹਿਣ ਨਾ ਇਹਨਾਂ ਦਾ ਗੱਗੂ ਵੀ ਜ਼ਿਆਦਾ ਢਿੱਲਾ ਹੈ, ਇਹਨਾਂ ਦਾ ਗੱਗੂ ਵੀ ਜ਼ਿਆਦਾ ਢਿੱਲਾ ਹੈ, ਵੀ ਸਾਨੂੰ ਪਤਾ ਨਾ ਲੱਗ ਜੇ, ਬਾਹਰੇ ਲੋਕ ਕਹਿਣ। ਇਹ ਗੱਲਾਂ ਕਰਕੇ ਆਈਆਂ। ਮੈਂ ਕਿਹਾ ਨੀ ਗੋਲੋ ਦੱਸ ਦੇ ਨੀ ਮੈਨੂੰ ਕਿਵੇਂ ਆ ਗੱਗੂ। ਕਹਿੰਦੀ ਬੇਬੇ ਮੈਨੂੰ ਗੱਗੂ ਠੀਕ ਨਹੀਂ ਲੱਗਿਆ।
ਤੇ ਮੈਂ ਪਹਿਲਾਂ ਹੀ ਦੱਸਤਾ ਸੀ।
ਹਾਏ, ਮੈਂ ਕਿਹਾ ਹੁਣ ਮੈਂ ਕਿੱਧਰ ਜਾਵਾਂ, ਕੀ ਕਰਾਂ?
ਲੋਕਾਂ ਨੂੰ ਬਾਹਰ ਪਤਾ ਲੱਗ ਗਿਆ, ਜਦੋਂ ਮੇਰੇ ਭਰਾ ਦੀ ਡੈਥ ਹੋ ਗਈ ਲੋਕਾਂ ਨੂੰ ਪਤਾ ਲੱਗ ਗਿਆ। ਮੈਨੂੰ ਤੇ ਸਿਰਫ ਇਹ ਸੀਗਾ ਵੀ ਇਹ ਸਾਰੇ ਲੋਕ ਮੇਰੇ ਦਾਦਾ ਜੀ ਕਰਕੇ ਇਕੱਠੇ ਹੋ ਰਹੇ ਆ, ਸਾਨੂੰ ਪਰਿਵਾਰ 'ਚ ਨਹੀਂ ਪਤਾ ਸੀ।
ਨਹੀਂ, ਤੁਹਾਨੂੰ ਇਹ ਕਿਵੇਂ ਪਤਾ ਲੱਗਦਾ ਵੀ ਹਸਪਤਾਲ 'ਚ ਵੀਰਾ ਪੂਰਾ ਹੋ ਗਿਆ?
ਬਾਈ ਆ ਮੇਰੀ ਭੈਣ ਦਾ ਪੋਤਾ ਕਹਿੰਦਾ ਮੈਂ ਗੱਗੂ ਦਾ ਪਤਾ ਲੈਣ ਜਾਨਾ।
ਉਹੀ ਦੱਸਦੀ
ਜਦੋਂ ਉਹਨੇ ਫੋਨ ਕਰਿਆ ਮੇਰੇ ਭੈਣ ਦੇ ਪੋਤੇ ਨੇ ਵੀ ਫੁੱਫੜ ਜੀ ਵੀ ਗੱਗੂ ਕਿਵੇਂ ਹੈ, ਉਹਦੀ ਚੰਗਾੜ ਨਿਕਲ ਗਈ। ਉਹ ਕਹਿੰਦਾ ਬਸ ਅਸੀਂ ਤਾਂ ਲਈ ਆਉਂਦੇ ਹਾਂ ਗੱਗੂ। ਉਹਨੇ ਆਪਣੇ ਪ੍ਰਾਹੁਣੇ ਨੇ ਬਾਈ ਉਹਦੇ ਜਿੰਨੇ ਉਰੇ ਲੰਗੋਵਾਲ ਦੇ ਮਿਲ ਦੋਸਤ ਤੇ ਸਾਰਿਆਂ ਨੂੰ ਫੋਨ ਕਰਤਾ ਵੀ ਤੁਸੀਂ ਘਰੇ ਵਗ ਜਾਓ, ਸਾਡੇ ਟੱਬਰ ਦਾ ਬੁਰਾ ਹਾਲ ਆ, ਸਾਡਾ ਟੱਬਰ ਸੰਭਾਲ ਲਓ ਜਾ ਕੇ। ਤੇ ਇਹ ਤਾਏ ਦੇ ਮੁੰਡਾ ਤਾਂ ਡਾਕਟਰ ਨੂੰ ਲੈ ਆਇਆ, ਡਾਕਟਰ ਨੂੰ ਲਾਇਆ ਲਾਇਆ, ਸਾਡੇ ਤਾਂ ਸਾਰਿਆਂ ਦੇ ਟੀਕੇ ਲਵਾਉਣ ਲੱਗ। ਮੈਂ ਕਿਹਾ ਇਹ ਕਾਹਤੋਂ, ਇਹ ਕਾਹਤੋਂ? ਮੁੰਡੇ ਦਾ ਨਾ ਮੈਨੂੰ ਪਤਾ ਵੀ ਇਹ ਜੇ ਮੁੱਕ ਗਿਆ। ਮੈਂ ਸਾਡੇ ਟੀਕੇ ਕਿ ਸਾਨੂੰ ਕੋਈ ਤਾਪ ਤੂਪ ਨਹੀਂ, ਮੇਰੇ ਤਾਂ ਲਾਓ ਨਾ ਭਾਈ, ਮੇਰੇ ਤਾਂ ਲਾਓ ਨਾ।
ਨਹੀਂ, ਉਹਨੇ ਵੀਰੇ ਵੈਸੇ ਦੇਖੋ, ਉਹਨੇ ਨਾ ਮੇਰੇ ਭਰਾ ਨੇ ਤਾਏ ਦੇ ਮੁੰਡੇ ਨੂੰ ਪਤਾ ਲੱਗ ਗਿਆ।
ਹਾਂ ਹਾਂ
ਜਦੋਂ ਉਹਨੂੰ ਪਤਾ ਲੱਗ ਗਿਆ ਤੇ ਉਹਨੇ ਡਾਕਟਰ ਬੁਲਾਇਆ, ਉਹਨੇ ਸਾਰਿਆਂ ਦੇ ਇੰਜੈਕਸ਼ਨ ਇਹ ਲਵਾਏ ਵੀ ਦਿਲ ਖੜਨ ਤੇ ਇੰਜੈਕਸ਼ਨ ਲਵਾਤਾ।
ਦਿਲ ਖੜਨ ਦੇ। ਹਾਂ,
ਹਾਂ
ਠੀਕ ਹੈ, ਸਿਰਫ ਇਕੱਲੀ ਮੈਂ ਰਹਿ ਗਈ ਸੀ ਜਿਹਦੇ ਇੰਜੈਕਸ਼ਨ ਨਹੀਂ ਲੱਗਿਆ ਸੀ, ਕਿਉਂਕਿ ਮੈਂ ਰਸੋਈ 'ਚ ਸੀ, ਮੈਂ ਕਿਚਨ 'ਚ ਕੰਮ ਕਰ ਰਹੀ ਸੀ ਕੋਈ। ਤੇ ਇਹਨਾਂ ਸਾਰਿਆਂ ਦੇ ਇੰਜੈਕਸ਼ਨ ਲੱਗ ਗਏ। ਇਹਨਾਂ ਦੇ ਇੰਜੈਕਸ਼ਨ ਲੱਗਣ ਤੋਂ ਬਾਅਦ ਚਲੋ ਉਹ ਘਰੇ ਗਿਆ। ਘਰੇ ਜਾ ਕੇ ਉਹਨੇ ਮੇਰੀ ਭਾਬੀ ਨੂੰ, ਆਪਦੇ ਇੱਕ ਮਤਲਬ ਦੀ ਵਾਈਫ ਨੂੰ ਕਿਹਾ ਵੀ ਤੂੰ ਜਾ ਉਹਨਾਂ ਨੂੰ ਸਾਂਭ ਲੈ, ਮੈਥੋਂ ਨਹੀਂ ਉਹਨਾਂ ਨੂੰ ਦੱਸਿਆ ਜਾਂਦਾ ਵੀ ਕੀ ਹੋ ਗਿਆ। ਤੇ ਮੇਰੇ, ਹਾਂਜੀ ਹਾਂ,
ਤੁਸੀਂ ਉਹ ਬਾਪੂ ਵਾਲੇ ਭੁਲੇਖੇ 'ਚ ਤੁਰੇ ਫਿਰਦੇ ਹੋ।
ਹਾਂ,
ਉਹ ਮੇਰੇ ਭਾਬੀ ਆਏ ਤੇ ਚਾਚਾ ਗੇਟ 'ਚ ਖੜਿਆ। ਭਾਬੀ ਨਾ ਬਾਹਰੋਂ ਕੂਕਾਂ ਮਾਰਦੇ ਆਉਂਦੇ ਆ, ਰੌਲਾ ਪਾਉਂਦੇ ਆਉਂਦੇ ਆ, ਤੇ ਆ ਕੇ ਨਾ ਉਹ ਚਾਚੇ ਦੇ ਗਲ ਲੱਗ ਕੇ ਰੋਣ ਲੱਗ ਗਏ, ਉੱਚੀ ਉੱਚੀ ਰੋਣ ਲੱਗ ਗਏ।
ਇਹ ਅਗਲੀ ਸਵੇਰ ਦੀ ਗੱਲ ਆ,
ਹਾਂਜੀ, ਜਿਸ ਦਿਨ ਭਰਾ ਦੀ ਡੈਥ ਹੋਈ ਆ।
ਪਿਛਲੇ ਦਿਨ ਸੰਸਕਾਰ ਹੋਇਆ ਤੇ ਅਗਲੀ ਸਵੇਰ ਦੀ ਇਹ ਗੱਲ ਆ।
ਅਗਲੇ, ਹਾਂਜੀ, ਅਗਲੇ ਦਿਨ। ਤੇ ਇਹ ਰੋਣ ਲੱਗ ਗਏ ਜ਼ਿਆਦੇ। ਮੈਂ ਕਿਹਾ ਵੀ ਇਹ ਇੰਨਾ ਕਾਹਤੋਂ ਰੋਣ ਲੱਗ ਗਏ, ਮੈਨੂੰ ਸਮਝ ਨਾ ਆਵੇ, ਸਾਨੂੰ ਕੀ ਪਤਾ ਸੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਸੀ ਇਹ ਗੱਲ ਨੂੰ। ਤੇ ਜਦੋਂ ਭਾਬੀ ਆ ਕੇ ਉੱਚੀ ਉੱਚੀ ਰੋਣ ਲੱਗ ਗਏ ਤੇ ਫਿਰ ਤੇ ਪਤਾ ਲੱਗ ਗਿਆ, ਚਾਚਾ ਵੀ ਰੋਣ ਲੱਗ ਗਿਆ। ਕਹਿੰਦਾ ਚਾਚਾ ਕਹਿੰਦਾ ਕੀ ਹੋ ਗਿਆ? ਕਹਿੰਦੀ ਉਹੀ ਕੁਛ ਹੋ ਗਿਆ ਜਿਹੜਾ ਕੁਛ ਤੋਂ ਡਰਦੇ ਸੀ ਆਪਾਂ। ਤੇ ਫਿਰ ਤਾਂ ਵੀਰੇ ਕੁਛ ਨਹੀਂ ਪਤਾ ਤੁਹਾਨੂੰ, ਤੁਸੀਂ ਮੈਂ ਕਹਿੰਦੀ ਹਾਂ ਸੁੰਨ ਹੋ ਗਏ ਇੱਕ ਜਗ੍ਹਾ ਦੇ ਉੱਤੇ ਖੜ੍ਹ ਕੇ। ਮੈਂ ਤਾਂ ਦੇਖੋ ਇਹਨਾਂ ਦਾ ਤਾਂ ਪਤਾ ਨਹੀਂ ਇਹਨਾਂ ਦਾ ਕੀ ਹਾਲ ਹੋਊ, ਛੋਟੀ ਜਿਹੀ ਮੇਰੀ ਬੱਚੀ ਵਿਚਾਰੀ ਉਹ ਵੀ ਰੁਲ ਗਈ। ਮੈਂ ਤੇ ਇੱਕ ਜਗ੍ਹਾ ਤੇ ਖੜ੍ਹੀ, ਮੇਰੇ ਦਿਮਾਗ ਨੂੰ ਪਤਾ ਨਹੀਂ, ਕਿਉਂਕਿ ਮੈਂ ਉਦੋਂ ਤੋਂ ਬਾਅਦ ਮੈਂ ਡਿਪਰੈਸ਼ਨ 'ਚ ਚਲੀ ਗਈ ਸੀ। ਮਤਲਬ ਮੈਂ ਇੰਨੀ ਕੁ ਸੁੰਨ ਹੋ ਗਈ ਕਿਉਂਕਿ ਮੇਰੇ ਸਿਰਫ ਦਿਮਾਗ ਦੇ ਵਿੱਚ ਉਹ ਗੱਲਾਂ ਸੀ ਵੀ ਹਾਂ ਮੈਂ ਨਹੀਂ, ਮੇਰਾ ਭਰਾ ਠੀਕ ਹੋ ਜਾਊਗਾ, ਮੇਰਾ ਭਰਾ ਨੇ ਆ ਜਾਣਾ। ਮੈਂ ਕਿਹਾ ਮੇਰੇ ਮੂੰਹ ਦੇ ਉੱਤੇ ਸਿਰਫ ਇੱਕੋ ਹੀ ਸ਼ਬਦ ਸੀ ਵੀ ਮੇਰੇ ਡਾਕਟਰ ਨਾਲ ਗੱਲ ਕਰਵਾ ਦਿਓ, ਨਹੀਂ ਇੰਨਾ ਤਾਂ ਕੁਛ ਹੈ ਹੀ ਨਹੀਂ ਸੀ, ਠੀਕ ਹੋ ਜਾਣਾ ਸੀ, ਉਹ ਕਾਹਤੋਂ ਨਹੀਂ ਆਇਆ। ਮੈਂ ਕੋਈ ਰੋਈ ਨਹੀਂ, ਕੁਛ ਨਹੀਂ ਸੀ, ਬਸ ਮੈਂ ਇੱਕੋ ਹੀ ਚੀਜ਼ ਕਹਿੰਦੀ ਸੀ, ਮੈਨੂੰ ਲੈ ਜਾਓ, ਮੈਨੂੰ ਹੌਸਪੀਟਲ 'ਚ ਲੈ ਕੇ ਜਾਓ, ਨਹੀਂ ਇਹ ਹੋ ਹੀ ਨਹੀਂ ਸਕਦਾ। ਮੈਂ ਮੇਰੇ ਭਰਾ ਨੂੰ ਮਤਲਬ ਠੀਕ ਓਕੇ ਆ ਵੀਰੇ, ਜਮਾ ਓਕੇ ਆ ਭੈਣੇ ਕਹਿ ਕੇ ਆਈ ਹਾਂ। ਤੇ ਮੇਰੇ ਅੱਗੇ ਮੇਰੇ 2 ਕੁ ਮਿੰਟਾਂ ਬਾਅਦ ਹੀ ਮੇਰੇ ਭਰਾ ਦੀ ਡੈੱਡ ਬੋਡੀ ਲਿਆ ਕੇ ਅੱਗੇ ਰੱਖ ਦਿੱਤੀ ਜਾਂਦੀ ਆ। ਤਾਂ ਤੁਸੀਂ ਆਪ ਹੀ ਸੋਚੋ ਵੀ ਕੀ ਇਹ ਜੀ ਸਾਡੀ ਕਹਾਣੀ ਹੋਊਗੀ, ਕੀ ਸਾਡੇ ਪਰਿਵਾਰ 'ਤੇ ਉਦੋਂ ਬੀਤੀ ਹੋਊਗੀ। ਸਾਡੇ ਲਈ ਤਾਂ ਸਾਰਾ ਕੁਛ ਉਸ ਦਿਨ ਹੀ ਖਤਮ ਹੋ ਗਿਆ।
ਆਈਂ ਤਾਂ ਹੈਰਾਨ ਮੰਨਦਿਆ ਵੀ ਇਹ ਕੀ ਭਾਣਾ ਵਰਤ ਗਿਆ ਸਾਡੇ ਨਾਲ। ਸਾਰੀ ਦੁਨੀਆ ਦੇ ਰੋਟੀ ਨਹੀਂ ਪੱਕੀ ਬਾਈ ਲੰਗੋਵਾਲ ਦੇ ਉੱਤੇ, ਸਾਡੇ ਦੁਨੀਆ ਇਕੱਠੀ ਹੋ ਗਈ ਵੀ ਇਹ ਕੀ ਭਾਣਾ ਵਰਤ ਗਿਆ। ਨਾ ਨਾ।
ਮੈਂ ਸੁਪਨੇ ਲੈਂਦੀ ਸੀ, ਮੈਂ ਸੁਪਨੇ ਲੈਂਦੀ ਸੀ ਉਹਦੇ ਵਿਆਹ ਦੇ, ਵੀ ਮੈਂ ਉਹਦੇ ਸਿਹਰਾ ਬੰਨਣਾ ਹੈ, ਮੈਂ ਉਹਦੇ ਐਂ ਕਰਨਾ, ਐਂ ਕਰਨਾ। ਦੇਖੋ ਤੁਸੀਂ ਮੈਨੂੰ ਖੁਦ ਨੂੰ ਨਹੀਂ ਪਤਾ ਵੀ ਮੈਂ ਕਦੇ ਇਹ ਸੋਚ ਹੀ ਨਹੀਂ ਸਕਦੀ ਸੀ ਵੀ ਮੈਂ ਇਹੋ ਜਿਹੀ ਕੰਡੀਸ਼ਨ ਹੋ ਵੀ ਮੈਂ ਉਹਦੇ ਭਰਾ ਦੇ ਉਹਦੀ ਡੈੱਡ ਬੋਡੀ 'ਤੇ ਸਿਹਰਾ ਬੰਨੂਗੀ। ਤੇ ਅਸੀਂ ਬਸ ਮੈਂ ਮੇਰੇ ਭਰਾ ਦਾ ਹੱਥ ਫੜਿਆ ਤੇ ਬਸ ਮੈਂ ਐਂ ਹੱਥ ਫੜ ਕੇ ਬੈਠੀ ਰਹੀ। ਮੈਂ ਬਸ ਉਹਦੇ ਨਾਲ ਹੀ, ਉਹਦੇ ਨਾਲ ਮਰੇ ਨਾਲ ਹੀ ਗੱਲਾਂ ਕਰੀ ਗਈ, ਉਹਦੇ ਡੈੱਡ ਬੋਡੀ ਦੇ ਨਾਲ ਹੀ ਗੱਲਾਂ ਕਰੀ ਜਾਂਦੀ ਹਾਂ ਵੀ ਗੱਗੂ ਤੂੰ ਉੱਠ, ਤੂੰ ਤਾਂ ਮੈਨੂੰ ਇੰਨੇ ਸੁਪਨੇ ਦਿਖਾਏ ਸੀ, ਤੂੰ ਤਾਂ ਮੈਨੂੰ ਕਿਹਾ ਸੀ ਭੈਣੇ ਆਪਣੇ ਮੈਂ ਵਿਆਹ 'ਤੇ ਆਹ ਕਰਾਂਗੇ, ਭੈਣੇ ਆਪਣੇ ਵਿਆਹ 'ਤੇ ਆਹ ਕਰਾਂਗੇ, ਐਂ ਕਰਾਂਗੇ, ਐਵੇਂ ਹੋਊਗਾ, ਵੀ ਇਹ ਗੱਲਾਂ ਕੀ ਹੋ ਰਹੀਆਂ ਨੇ।
ਵੀਰਾ ਇਹ ਕਹਿੰਦਾ ਹੁੰਦਾ ਸੀਗਾ ਵੀ ਜੇ ਮੇਰੇ ਦਾਦੇ ਨੂੰ ਕੁਝ ਹੋ ਗਿਆ, ਮੈਨੂੰ ਵੀ ਨਾਲ ਹੀ ਹੋ ਜੂ।
ਹਾਂਜੀ।
ਇਹ ਗੱਲ ਹੈਗੀ ਸੀ?
ਹਾਂਜੀ ਵੀਰੇ, ਇਹ ਗੱਲ ਹੁੰਦੀ ਸੀ। ਸਾਰੇ ਮਤਲਬ ਸਿਰਫ ਸਾਨੂੰ ਪਰਿਵਾਰ 'ਚ ਨਹੀਂ ਸੀ ਕਹਿੰਦਾ ਉਹ, ਉਹ ਬਾਹਰ ਵੀ ਕਹਿੰਦਾ।
ਕਦੋਂ ਦੀ ਗੱਲ ਹੈ?
ਰੋਜ਼ ਹੀ ਚੈੱਕਅਪ ਕਰਾਉਣ ਲੈ ਜਾਣਾ, ਰੋਜ਼ ਹੀ ਦੇ ਦਵਾਈਆਂ ਤੇ ਸਾਰਾ ਦਿਨ ਬਾਪੂ ਨਾਲ ਰਹਿਣਾ ਹੈ। ਫਿਰ ਕੀ ਹੁੰਦਾ, ਬਾਪੂ ਤਾਂ ਉਮਰ ਹੰਢਾਈ ਬੈਠਾ, ਇਹਦੇ ਤਾਂ ਸਾਰਾ ਜੱਗ ਦੇਖ ਲਿਆ, ਕੋਈ ਗੱਲ ਨਹੀਂ, ਜੇ ਬਾਪੂ ਤੁਰ ਜੂ ਫਿਰ ਕੀ ਹੋ ਜੂਗਾ? ਕਹਿੰਦਾ ਨਾ, ਜਿਸ ਦਿਨ ਬਾਪੂ ਨੂੰ, ਜੇ ਬਾਪੂ ਨੂੰ ਕੁਛ ਹੋ ਗਿਆ ਤੇ ਮੈਂ ਨਾਲ ਹੀ ਮਰ ਜਾਣਾ ਬਾਪੂ ਦੇ, ਇਹ ਗੱਲ ਨਹੀਂ ਕਹਿਣੀ ਤੁਸੀਂ ਨੇ। ਵੀਰੇ ਬਾਪੂ ਨੂੰ ਨਾ ਸ਼ਿੰਗਾਰ ਲਾਂਦਾ, ਉਹਨਾਂ ਦੇ ਪੱਗ ਬੰਨ੍ਹਤੀ, ਉਹਨਾਂ ਦੀ ਦਾੜ੍ਹੀ ਵਾਹਤੀ, ਉਹਨਾਂ ਨੂੰ ਨਾ ਉਹਨਾਂ ਦੇ ਐਨਕਾਂ ਲਾ ਕੇ ਉਹਨਾਂ ਦੀ ਐ ਫੋਟੋਆਂ ਖਿੱਚਦਾ, ਉਹਨਾਂ ਦੀ ਫੋਟੋ, ਕਦੇ ਉਹਨਾਂ ਨੂੰ ਮੋਟਰਸਾਈਕਲ ਤੇ ਬਿਠਾਤਾ, ਕਦੇ ਜਿਵੇਂ ਤਾਂ ਚੌੜ ਨਹੀਂ ਕਰਦੇ ਹੁੰਦੇ ਆਪਾਂ, ਬਸ ਇਸ ਤਰ੍ਹਾਂ ਹੀ ਬਸ ਸਾਰਾ ਦਿਨ ਬਾਪੂ ਨਾਲ ਹਾਸੀ ਮਜ਼ਾਕ ਚੌੜ ਕਰਦੇ ਰਹਿੰਦੇ।
ਫਿਰ ਅਸੀਂ ਸਮਝੀ ਜਦੋਂ ਦਾਦਾ ਦਾ ਸੰਸਕਾਰ ਕਰਤਾ, ਸਮਝ ਦੂਏ ਦਿਨ ਬਾਹਰ ਤੀ ਕਹਿ ਦਿੰਦੇ ਨੇ ਲੋਕ ਵੀ ਬਾਹਰ ਨੂੰ ਫੁੱਲ ਨਹੀਂ ਚੁਗਦੇ ਹੁੰਦੇ, ਸਮਝ ਉਹ ਆ ਹੀ ਗਿਆ ਮੇਰਾ ਪੋਤਾ ਆ ਹੀ ਗਿਆ, ਫਿਰ ਇਕੱਠੇ ਹੀ ਚੁਗੇ ਆਏ ਭਾਈ ਇਕੱਠੇ ਹੀ ਦਾਦਾ ਪੁੱਤ ਹਾਂ, ਸਿਵਿਆਂ 'ਚ ਭਾਈ ਦੁਨੀਆ ਇਕੱਠੀ ਹੋ ਰਹੀ ਉੱਥੇ, ਸਾਰੀ ਦੁਨੀਆ ਨੂੰ ਚੰਬ ਲੱਗ ਗਿਆ, ਦੁਨੀਆ ਇਕੱਠੀ ਹੋ ਗਈ ਬਾਈ।
ਸਿਵਿਆਂ 'ਚ।
ਮੈਂ ਕਹਾਂ ਵੀਰੇ ਇਹ ਹਾਲਤ ਮੇਰੀ ਜਾ ਕੇ ਸਵਾਹ ਚੱਕੀ ਤੇ ਮੈਂ ਪਾਗਲਾਂ ਵਾਂਗੂ ਦੋਨੋਂ ਸਾਈਡਾਂ ਦੇ ਉੱਤੇ ਐਵੇਂ ਹਾਰ ਆਖ ਨਾ ਆਪਦੇ ਸਾਰੇ ਮੂੰਹ ਭਰ ਲਿਆ। ਮੈਂ ਕਿਹਾ ਇਹ ਕੀ ਹੋ ਜਾਂਦਾ ਇੱਥੇ, ਸਿਰਫ ਮੇਰੇ ਪਰਿਵਾਰ ਪਿਆ, ਇਹ ਤਾਂ ਮੇਰੇ ਪਿਆ ਸਾਰਾ ਸੀ ਬਈ ਤੇ ਸਾਡੇ ਪਿਆ।
ਥੋੜੇ ਦਿਨਾਂ ਬਾਅਦ ਹੋਰ ਹਾਦਸਾ ਤੁਹਾਡੇ ਪਰਿਵਾਰ ਲਈ ਤਿਆਰ ਖੜਿਆ ਹੁੰਦਾ।
ਹਾਂ।
ਤੁਸੀਂ ਦੱਸਦੇ ਹੋ ਕਿ ਉਹਨਾਂ ਦਾ ਚਾਚਾ ਸੀ, ਜਾਣੀ ਤੁਹਾਡਾ ਬੇਟਾ, ਤੇ ਉਹ ਕਮਲਾ ਹੋ ਜਾਂਦਾ, ਖੇਤ ਜਾ ਕੇ ਭੱਬਾ ਮਾਰਦਾ, ਉਹ ਕੀ ਗੱਲ ਆ ਬੇਬੇ?
ਹਾਂ, ਬਸ ਵੀ ਪਿਆਰ ਚ ਐਡਾ ਪਿਆਰ ਸੀ ਗੱਗੂ ਨਾਲ ਉਹਨੂੰ ਵੀ, ਇੰਨਾ ਪਿਆਰ ਸੀ ਉਹਨੂੰ ਗੱਗੂ ਨਾਲ ਜਿੰਨਾ ਕਹਿ ਦਈਏ।
ਉਹ ਕਾਹਨੂੰ ਮੁੱਕ ਗਿਆ, ਮੈਂ ਮਰ ਜਾਂਦਾ, ਉਹ ਕਾਹਨੂੰ ਮਰ ਗਿਆ, ਮੈਂ ਮਰ ਜਾਂਦਾ, ਬਸ ਬਸ ਉਹਨੇ ਕਹੀ ਇਹ ਜਾਣਾ ਸੀ, ਮੈਂ ਮਰ ਜਾਂਦਾ, ਗੱਗੂ ਕਾਹਨੂੰ ਵਗ ਗਿਆ, ਉਹ ਤਾਂ ਸਾਰਾ ਘਰ ਚੱਕਦਾ ਆਪਣਾ, ਆਪਣੇ ਸਾਰੇ ਘਰ ਸੰਭਾਲ ਸਕਦਾ ਸੀ, ਆਪਣੇ ਦੋਨੇ ਘਰ ਗੱਗੂ ਨੇ ਸੰਭਾਲਣੇ ਸੀਗੇ, ਤੇ ਗੱਗੂ ਨੂੰ ਕਿਉਂ ਕੁਝ ਹੋ ਗਿਆ, ਮੈਨੂੰ ਹੋ ਜਾਂਦਾ।
ਐਂ ਕਹੀ ਜਾਂਦੇ।
ਮੈਂ ਆਈ ਘਰੇ ਤੇ ਮੈਂ ਕਿਹਾ ਚਾਚਾ, ਕਹਿੰਦੇ ਚਾਚਾ ਤਾਂ ਕਹਿੰਦੇ ਪਿਆ ਸਵੇਰ ਦਾ ਪਿਆ ਚਾਚਾ ਤੇ ਤੇਰਾ ਅੱਜ ਉੱਠਿਆ ਹੀ ਨਹੀਂ ਹੈਗਾ। ਜਦੋਂ ਹਸਪੀਟਲ ਚਾਚਾ ਜੀ ਨੂੰ ਲੈ ਕੇ ਗਏ ਤੇ ਉਹਨਾਂ ਨੂੰ ਡਾਕਟਰ ਨੇ ਦੇਖ ਕੇ ਦੱਸਤਾ ਵੀ ਨਹੀਂ, ਵੀ ਇਹ ਨਹੀਂ ਬਚਣੇ ਹੈਗੇ, ਵੀ ਇਹ ਠੀਕ ਨਹੀਂ ਇਹਨਾਂ ਦੇ, ਕਹਿੰਦੇ ਵੀ ਪਾਣੀ ਭਰ ਗਿਆ ਪੇਟ ਦੇ ਵਿੱਚ ਜ਼ਿਆਦੇ, ਫੇਫੜਿਆਂ ਦੇ ਵਿੱਚ ਜ਼ਿਆਦਾ ਪਾਣੀ ਭਰ ਗਿਆ ਤੇ ਕਾਫੀ ਕੁਛ ਕਿਹਾ ਵੀ ਤਾਂ ਕਰਕੇ ਇਹਨਾਂ ਨੂੰ ਪ੍ਰੋਬਲਮ ਹੈ, ਵੀ ਇਹ ਠੀਕ ਨਹੀਂ, ਵੀ ਹੋਣੇ ਨਹੀਂ ਹੈਗੇ। ਤੇ ਲੁਧਿਆਣੇ ਜਾਣ ਤੋਂ ਪਹਿਲਾਂ ਰਸਤੇ 'ਚ ਉਹਨਾਂ ਦੀ ਵੀ ਡੈਥ ਹੋ ਜਾਂਦੀ ਹੈ।
ਕਿੰਨੀ ਤਰੀਕ ਨੂੰ?
22 ਤਰੀਕ ਨੂੰ।
ਭਰਾ ਦਾ ਬਾਪੂ ਦਾ ਭੋਗ ਹਲੇ ਪਾਉਣ ਵਾਲਾ ਪਿਆ ਤੇ ਉਧਰੋਂ ਤੁਹਾਡੇ ਚਾਚਾ ਜੀ ਵੀ ਪੂਰੇ ਹੋ ਗਏ, ਜਾਣੀ ਤੁਹਾਡਾ ਬੇਟਾ ਵੀ ਪੂਰਾ ਹੋ ਗਿਆ।
ਹਾਂ, ਇਕੱਠਿਆਂ ਦਾ ਪਾਇਆ।
ਤੁਹਾਨੂੰ ਸਿੱਧਾ ਹੀ ਦੱਸਿਆ ਇਹਨਾਂ ਨੇ ਵੀ ਪੂਰਾ ਹੋ ਗਿਆ?
ਹਾਂ ਭਾਈ, ਆਸ ਗੁਆਂਢ ਨੂੰ ਪਤਾ ਲੱਗ ਗਿਆ, ਫੋਨਾਂ ਤੇ ਦੱਸਤਾ, ਸਾਨੂੰ ਦੱਸਣਾ, ਸਾਨੂੰ ਸੰਭਾਲੀ ਜਾਣ, ਬਸ ਫਿਰ ਆ ਹੀ ਗਏ ਘਰ, ਕੀ ਕਰੀਏ ਭਾਈ।
ਫੇਰ ਬੀਬੀ
ਉਹਦੇ ਫੁੱਲਾਂ ਵਾਲੇ ਦਿਨ ਮੈਨੂੰ ਜੱਫੇ ਪਾ ਪਾ ਗੱਗੂ ਨੂੰ ਕਹੇ ਵੀ ਨਾ ਬੇਬੇ ਆਪਣੇ ਤਾਂ ਪਤਾ ਨਹੀਂ ਕੀ ਕਰ ਚੁੱਕਾ, ਪਤਾ ਪਿੰਡ ਛੱਡ ਕੇ ਜਾਵਾਂਗੇ ਲੰਗੋਵਾਲ, ਪਿੰਡ ਛੱਡ ਕੇ
ਚਾਚਾ ਜੀ ਕਹਿ ਰਹੇ ਸੀ ਇਹ ਮੇਰੇ ਭਰਾ ਦੇ ਫੁੱਲਾਂ ਵਾਲੇ ਦਿਨ ਬੇਬੇ
ਪਿੰਡ ਛੱਡ ਕੇ ਜਾਣਾ ਲੱਗੂ ਆਪਣੇ, ਕੀ ਹੋ ਗਿਆ? ਮਾਂ ਬਸ ਮੈਂ ਕੀ ਬੋਲਣਾ ਤੀ ਬਈ, ਆਏ ਨਹੀਂ ਪਤਾ ਵੀ ਤੇਰੀ ਤਿਆਰੀ ਨਾਲ ਹੀ ਹੈ, ਤੂੰ ਮਗਰ ਹੀ ਜਾਵੇਂਗਾ ਉਹਨਾਂ ਦੇ।
ਹੁਣ ਬਾਈ ਸਾਡੀ ਕੋਈ ਜੂਨ ਨਹੀਂ ਉਦੋਂ ਦੀ, ਕੋਈ ਜੂਨ ਨੀ।
ਫਿਰ ਭੋਗ ਬੇਬੇ ਜੀ?
ਇਕੱਠਾ ਪਾਇਆ ਸਿੱਧਾ ਚ।
ਤਿੰਨਾਂ ਦਾ?
ਤਿੰਨਾਂ ਦੀਆਂ ਫੋਟੋਆਂ ਪਈਆਂ। ਫਿਰ ਉਹਦੇ ਫੁੱਲ ਚੁੱਕ ਕੇ ਸੰਦੇਹੀ ਜਿੱਦੇ ਭੋਗ ਪੈਣਾ ਸੀ, ਉਹਦੇ ਸੰਦੇਹਾ ਉੱਠ ਕੇ ਫੁੱਲ ਚੁੱਕ ਕੇ ਲਿਆਂਦੇ। ਸੁਖਮਣੀ ਦਾ ਪਾਠ ਕਰਾ ਲਿਆ, ਨੇਰੂ ਲਿਆ ਕੇ ਮਹਾਰਾਜ ਦੇ ਸਰੂਪ। ਬਸ ਸੁਖਮਣੀ ਦਾ ਭੋਗ ਪਾ ਕੇ ਉੱਥੇ ਇਕੱਠਿਆਂ ਦਾ ਭੋਗ ਪਾਤਾ ਸਿੱਧਾਂ ਚ।
ਤਿੰਨਾਂ ਦਾ?
ਤਿੰਨਾਂ
ਤਿੰਨਾਂ ਦਾ ਭੋਗ।
ਅੱਛਾ ਬੇਬੇ ਜੀ, ਫਿਰ ਉਸ ਤੋਂ ਬਾਅਦ ਘਰ ਕਿਵੇਂ ਸੰਭਾਲਿਆ? ਤਿੰਨ ਜੀ ਤੁਹਾਡੇ ਘਰ ਦੇ ਤੁਰ ਗਏ।
ਬਸ ਕੀ ਸੰਭਾਲਣਾ ਬਾਈ, ਕੀ ਸੰਭਾਲਣਾ, ਸਾਰਾ ਕੁਛ ਛੱਡਤਾ, ਸਾਰਾ ਕੁਛ ਛੱਡਤਾ, ਡੰਗਰ ਪਸ਼ੂ ਸੀ, ਸਾਰਾ ਕੁਛ ਉਹ ਵੇਚਤਾ।
ਤੁਸੀਂ ਇਹ ਗੱਲ ਵੀ ਦੱਸਦੇ ਹੋ ਕਿ ਤੁਹਾਡਾ ਘਰ ਡੰਗਰਾਂ ਨਾਲ ਭਰਿਆ ਹੋਇਆ ਸੀ?
ਹਾਂ ਹਾਂ, ਖੇਤ।
ਸਾਰੇ ਵੇਚੇ ਤੁਸੀਂ?
ਹਾਂ ਬਾਈ, ਸਰ ਟਰੱਕ ਲੈ ਕੇ ਗਏ।
ਬਹੁਤ ਸ਼ੌਕ।
ਟਰੱਕ ਭਰਿਆ?
ਹਾਂ, ਟਰੱਕ ਬਾਈ, ਸਾਰਾ ਗਮਾਂਡ ਰੋਣ ਉੱਤੇ ਸਾਰੇ, ਕਿੱਥੇ ਤਾਂ ਸਾਰੇ ਆਸ ਗਮਾਂਡਾ ਸੀ, ਗੱਗੂ ਕੋਲੇ ਹੁੰਦੇ, ਖੇਤ ਵਹਿੰਦੇ, ਆਹ ਕੀ ਭਾਣਾ ਵਾਪਰ ਗਿਆ ਵੀ ਇਹਨਾਂ ਨਾਲ, ਜਿੰਦਾ ਲੱਗ ਗਿਆ।
ਉਹ ਘਰ ਨੂੰ ਜਿੰਦਾ ਲੱਗ ਗਿਆ?
ਲੱਗ ਗਿਆ ਬਾਈ, ਲੱਗ ਗਿਆ। ਨਾ ਖੇਤ ਇਹਦਾ ਜਾਣ ਨੂੰ ਜੀ ਕਰਦਾ ਹੈ, ਮੈਂ ਤਾਂ ਜਮੀ ਨਾ ਮੂੰਹ ਮੇਰਾ ਤਾਂ ਉਧਰ ਪੈਰ ਧਰਨ ਨੂੰ ਜੀ ਨਹੀਂ ਕਰਦਾ, ਮੈਨੂੰ ਤਾਂ ਗੱਗੂ ਦੀ ਯਾਦ ਆਈ ਹੈ।
ਸਿੰਗਲ
ਬਾਹਰ ਕੇ ਬਸ ਰੋਟੀ ਪਕਾ ਕੇ ਖਾ ਲੈਣੀ।
ਹੁਣ ਫਿਰ ਕਿਵੇਂ ਸਾਂਭਦੇ ਇੱਕ ਦੂਜੇ ਨੂੰ, ਕਿਵੇਂ ਸਬਰ ਕਰ ਲਿਆ ਸਾਰਿਆਂ ਨੇ?
ਬਸ ਸਬਰ ਆਪੇ ਕਰ ਲਿਆ, ਜਦੋਂ ਹੱਥ ਹੀ ਨਹੀਂ ਪੈਂਦਾ ਕਿਤੇ ਸਾਡਾ, ਹੱਥ ਹੀ ਨਹੀਂ ਪੈਂਦਾ ਸਾਡਾ, ਕੋਈ ਬਾਹ ਹੀ ਨਹੀਂ ਚੱਲਦੀ ਰੱਬ ਮੂਹਰੇ। ਮੈਂ ਤਾਂ ਸਾਰਾ ਕੁਝ ਛੱਡਤਾ, ਬਾਜ਼ਾਰ, ਵਿਆਹ, ਰਿਸ਼ਤੇਦਾਰ, ਹੋਰ ਤਾਂ ਹੋਰ ਜੇ ਕਿਸੇ ਦੇ ਘਰੇ ਮੈਥੋਂ ਮਰੇ ਖਪਾ ਇਕੱਠ ਨਹੀਂ ਦੇਖਿਆ ਜਾਂਦਾ, ਮੇਰੇ ਆਪਦੇ ਵਾਲਾ ਇਕੱਠ ਯਾਦ ਆ ਜਾਂਦਾ।
ਜਿਹੜੀਆਂ ਚੀਜ਼ਾਂ ਅਸੀਂ ਸੋਚ ਨਹੀਂ ਸਕਦੇ, ਕੁਦਰਤ ਉਹ ਚੀਜ਼ਾਂ ਕਰ ਦਿੰਦੀ ਹੈ, ਰੱਬ ਉਹ ਚੀਜ਼ਾਂ ਦਿਖਾ ਦਿੰਦਾ ਕਿ ਇਹ ਚੀਜ਼ਾਂ ਹੈਗੀਆਂ ਨੇ।
ਹਾਂਜੀ ਹਾਂ, ਉਹੀ ਚੀਜ਼ਾਂ ਹੋਈਆਂ ਨੇ।
ਹਫ਼ਤਾ ਪਹਿਲਾਂ ਸਾਨੂੰ ਜਮੀ ਨਾ ਪਤਾ ਬਾਈ, ਜਮੀ। ਸਿਖਰਾਂ ਤੇ ਚਾੜ੍ਹ ਕੇ ਧੱਕਾ ਦੇਤਾ ਰੱਬ ਨੇ ਸਾਨੂੰ, ਸਿਖਰਾਂ ਤੇ ਚਾੜ੍ਹ ਤੇ ਉਹ ਮੁੰਡੇ ਨੇ, ਸਿਖਰਾਂ ਤੋਂ ਮਾਰੇ ਇੱਕਦਮ।
ਕਦੇ ਰੱਬ ਨਾਲ ਗੁੱਸੇ ਹੁੰਨੇ ਹੁੰਨੇ ਤੁਸੀਂ?
ਬਾਈ ਮੇਰਾ ਕਦੇ ਕਦੇ ਹੋ ਜਾਂਦੀ ਹਾਂ ਮੈਂ, ਊਂ ਤਾਂ ਰੱਬ ਨੂੰ ਮੰਨਦੀ ਹਾਂ, ਪਰ ਮੈਂ ਰੱਬ ਨੂੰ ਐ ਕਹਿੰਦੀ ਤਾਂ ਕੀ ਕਰਤਾ ਸਾਡੇ ਨਾਲ ਰੱਬਾ, ਕੀ ਮੇਰੇ ਗੱਗੂ ਨੂੰ ਤਾਂ ਤੂੰ ਜਮੀ ਨਾਲ ਜਾਂਦਾ। ਕਦੇ ਹਾੜੇ ਵੀ ਕਰਦੀ ਹਾਂ, ਕਦੇ ਹਾੜੇ ਵੀ ਕਰਦੀ ਹਾਂ ਰੱਬ ਦੇ ਵੀ ਗੱਗੂ ਦੀਆਂ ਤੇਰਾਂ ਗੱਲਾਂ ਕਰਾ ਦੇ, ਸੁਪਨੇ 'ਚ ਦਿਖਾ ਦੇ।
ਸੁਪਨੇ 'ਚ ਵੀ ਨਹੀਂ ਆਇਆ?
ਨਾ, ਦਾਰੀ ਨੂੰ ਦਿਖਾ ਦੇ, ਉਹ ਮੁੰਡੇ ਨੂੰ ਮੇਰੇ ਨੂੰ। ਨਹੀਂ ਰੱਬਾ, ਫਿਰ ਤੂੰ ਹੀ ਦੱਸ ਜਾ, ਮੈਂ ਹੀ ਕਰੀ ਜਾਂਦੀ ਆ ਬਾਈ, ਤੂੰ ਹੀ ਦੱਸ ਜਾ ਫਿਰ ਰੱਬਾ, ਅਸੀਂ ਕੀ ਬੁਰਾ ਕਰਿਆ ਤੀ, ਕੀ ਭਾਣਾ ਤੀ, ਕੀ ਤੀ ਗੱਲ ਇਹ, ਫਿਰ ਤੂੰ ਹੀ ਦੱਸ ਜਾ ਮੈਨੂੰ, ਜਾਂ ਫਿਰ ਮੇਰੀ ਉਹਨਾਂ ਨਾਲ ਗੱਲ ਕਰਾ ਦੇ ਬਾਈ। ਜਿਹੜੀ ਤੜਕੇ ਉੱਠ ਕੇ ਚਾਹ ਪੀਣੀ ਹੈ, ਮੇਰੇ ਰੋਏ ਬਿਨਾਂ ਨਹੀਂ ਲੱਥਦੀ। ਰਾਤ ਨੂੰ ਮੈਂ ਪੈਂਦੀ ਹਾਂ, ਮੈਂ ਰੋਏ ਬਿਨਾਂ ਨਹੀਂ ਪੈਂਦੀ। ਮੈਥੋਂ ਕੋਈ ਨਹੀਂ ਦੇਖਿਆ ਜਾਂਦਾ, ਮੈਂ ਕਿੱਧਰ ਜਾਵਾਂ, ਕੀ ਕਰਾਂ?